ਅ, ਅਮਰਜੀਤ ਜੀ, ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ ਹੈ? ਕੀ ਉਹਨੂੰ ਪਿੰਡ ਦਾ ਵਿਕਾਸ ਕਰਨਾ ਚਾਹੀਦਾ ਹੈ ਔਰ ਕੀ ਹੋਣਾ ਚਾਹੀਦਾ ਹੈ?
ਵੀਰ ਜੀ, ਸਰਪੰਚ ਸਭ ਤੋਂ ਪਹਿਲਾਂ ਤਾਂ ਵਧੀਆ ਬੰਦਾ ਹੋਣਾ ਚਾਹੀਦਾ।
ਹੂੰ
ਪਹਿਲਾਂ ਜਿੰਨੇ ਸਰਪੰਚ ਹੋਏ ਆ ਨਾ, ਕਈਆਂ ਨੇ ਕੰਮ ਤਾਂ ਕੀਤੇ ਆ, ਪਰ ਜਿਹੋ ਜਿਹੇ ਚਾਹੀਦੇ ਆ ਪਿੰਡ ਦੇ ਕੰਮ, ਉਹੋ ਜਿਹੇ ਨਹੀਂ ਹੋਏ।
ਹੂੰ
ਸਰਪੰਚ ਬਣਨਾ ਚਾਹੀਦਾ ਵੋਟਾਂ ਤੇ, ਆਪਦੇ ਜ਼ੋਰ ਤੇ ਬਣੇ ਵੋਟ, ਇਲੈਕਸ਼ਨ ਹੋਣਾ ਚਾਹੀਦਾ।
ਹੂੰ
ਕਿਉਂ ਕਈਆਂ ਨੇ ਇੱਥੇ ਸਾਡੇ ਪਿੰਡ 'ਚ ਮ- ਜਿੰਨੇ ਵੀ ਪਿੰਡ ਆ, ਇੱਥੇ ਲੋਕ ਇਕੱਠੇ ਹੋ ਕੇ ਆਪਣੀਆਂ ਆਪਣੀਆਂ ਪੰਚਾਇਤਾਂ ਇਕੱਠੀਆਂ ਕਰਕੇ ਕਹਿੰਦੇ ਕਿ ਅਸੀਂ ਦਸ ਲੱਖ ਰੁਪਈਆ ਦਿੰਦੇ ਹਾਂ ਤਾਂ ਸਰਪੰਚ ਬਣਨਾ, ਕੋਈ ਕਹਿੰਦਾ ਅਸੀਂ ਪੈਂਤੀ ਲੱਖ ਰੁਪਈਆ ਦਿੰਦੇ ਹਾਂ ਤੇ ਸਾਨੂੰ ਸਰਪੰਚ ਬਣਾਓ। ਵੀਰ ਜੀ, ਜੇਕਰ
ਕਿ ਇਹ ਸਿਸਟਮ ਨਹੀਂ ਹੋਣਾ ਚਾਹੀਦਾ, ਅਸੀਂ ਚਾਹਣ ਤੇ ਸਰਬਸੰਮਤੀ ਹੋਵੇ ਪਿੰਡ ਵਾਸੀ।
ਹਾਂਜੀ ਹਾਂਜੀ, ਪਰ ਪੈਸੇ ਦੇ ਕੇ ਨਾ ਹੋਵੇ। ਜਿੱਦਾਂ ਮੰਨ ਲਓ ਪਿੰਡ ਜਿਹੜਾ ਹੈਗਾ ਉਹ ਅ, ਸਰਪੰਚ ਚੁਣਿਆ, ਉਹਨੂੰ ਪੈਸਾ ਪੈਸਾ ਨਹੀਂ, ਕਿਉਂਕਿ ਜਦੋਂ ਉਹਨੇ ਪੈਸਾ ਦੇ ਦਿੱਤਾ ਤਾਂ ਪਿੰਡ ਦਾ ਕੀ ਵਿਕਾਸ ਕਰੂਗਾ?
ਅ, ਬਿਲਕੁਲ ਬੜੀ ਵੱਡੀ ਗੱਲ ਹੈ ਕਿ ਪੈਸੇ ਨਾਲ ਨਾ ਬਣਨ, ਸਰ- ਅ, ਸਹਿਮਤੀ ਦੇ ਨਾਲ ਬਣਨ।
ਪੈਸਾ ਦੇਣਗੇ, ਸਰਪੰਚ ਦੇਣਗੇ, ਜੋ ਹੀ ਬੰਦਾ ਸਾਡੇ ਪਿੰਡ ਦਾ, ਉਹਨੇ ਪੈਸੇ ਦਿੱਤੇ, ਦਸ ਲੱਖ ਦਿੱਤਾ, ਵੀਹ ਲੱਖ ਦਿੱਤਾ, ਉਹਨੇ ਕਹਿਣਾ ਕੱਲ੍ਹ ਨੂੰ ਸਾਨੂੰ ਲੋੜ ਪੈ ਗਈ, ਉਹਨੇ ਕਹਿਣਾ ਮੈਂ ਪੈਸੇ ਦਿੱਤੇ ਨੇ।
ਜੋਗਿੰਦਰ ਜੀ, ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ, ਕੀ ਵਿਕਾਸ ਹੋਣਾ ਚਾਹੀਦਾ?
ਸਰਪੰਚ ਹੋਣਾ ਚਾਹੀਦਾ ਕਿਹੜਾ ਪੜ੍ਹਿਆ ਲਿਖਿਆ ਮੁੰਡਾ ਹੋਣਾ ਚਾਹੀਦਾ ਹੈ, ਜਿਹਨੂੰ ਸਾਰਾ ਪਤਾ ਹੋਵੇ ਵੀ ਆਹ ਕੰਮ ਕਰਨੇ ਨੇ, ਉਹ ਕਰਨੇ ਨੇ, ਪਿੰਡ ਦਾ ਕੰਮ ਵਿਕਾਸ ਸਾਰੇ ਪਿੰਡ ਦਾ ਕੀਤਾ ਜਾਵੇ, ਵੀ ਨਸ਼ਿਆਂ ਤੋਂ ਹੋਰ ਵਗੈਰਾ ਵਗੈਰਾ ਕੋਈ ਕੰਮ ਗਲਤ ਵੀ ਨਾ ਹੋ ਸਕਦੇ ਪਿੰਡ 'ਚ।
ਹੂੰ ਪਿੰਡਾਂ ਦੇ ਵਿੱਚ ਮੌਜੂਦਾ ਪੰਚਾਇਤੀ ਚੋਣਾਂ ਹੈ, ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਮਾਹੌਲ ਭਖਿਆ ਹੋਇਆ ਹੈ। ਤਾਂ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਦੇ ਵਿੱਚ ਮੌਜੂਦਾ ਗੱਟੀ ਰਾਜੋਕੇ ਦੇ ਵਿੱਚ, ਫਿਰੋਜ਼ਪੁਰ ਸ਼ਹਿਰੀ ਹਲਕਾ ਹੈ, ਤਾਂ ਗੱਟੀ ਰਾਜੋਕੇ ਦੇ ਵਿੱਚ ਮੌਜੂਦਾ ਸਰਹੱਦੀ ਪਿੰਡ ਹੈ। ਕਈ ਮਾਰਾਂ ਜਿਹੜੀਆਂ ਇਹਨਾਂ ਪਿੰਡਾਂ ਵਾਸੀਆਂ ਨੂੰ ਵੱਜਦੀਆਂ ਹੈਗੀਆਂ ਨੇ। ਪਾਣੀ ਦੀ ਮਾਰ ਜਿਹੜੀ ਆ, ਸਭ ਤੋਂ ਵੱਡੀ ਮਾਰ ਪਾਣੀ ਦੀ ਵੱਜਦੀ ਹੈਗੀ ਆ। ਔਰ ਨੌਜਵਾਨ ਇੱਥੇ ਸਾਡੇ ਨਾਲ, ਪਿੰਡ ਵਾਸੀ ਜਿਹੜੇ ਨੇ ਉਹ ਇੱਥੇ ਮੌਜੂਦ ਹੈਗੇ ਨੇ। ਸਾਡੇ ਨਾਲ ਬਾਈ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ।
ਅ, ਅਮਰਜੀਤ ਜੀ, ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ ਹੈ? ਕੀ ਉਹਨੂੰ ਪਿੰਡ ਦਾ ਵਿਕਾਸ ਕਰਨਾ ਚਾਹੀਦਾ ਹੈ ਔਰ ਕੀ ਹੋਣਾ ਚਾਹੀਦਾ ਹੈ?
ਵੀਰ ਜੀ, ਸਰਪੰਚ ਸਭ ਤੋਂ ਪਹਿਲਾਂ ਤਾਂ ਵਧੀਆ ਬੰਦਾ ਹੋਣਾ ਚਾਹੀਦਾ।
ਹੂੰ
ਪਹਿਲਾਂ ਜਿੰਨੇ ਸਰਪੰਚ ਹੋਏ ਆ ਨਾ, ਕਈਆਂ ਨੇ ਕੰਮ ਤਾਂ ਕੀਤੇ ਆ, ਪਰ ਜਿਹੋ ਜਿਹੇ ਚਾਹੀਦੇ ਆ ਪਿੰਡ ਦੇ ਕੰਮ, ਉਹੋ ਜਿਹੇ ਨਹੀਂ ਹੋਏ।
ਹੂੰ ਹੂੰ ਕੀ ਹੋਣੇ ਚਾਹੀਦੇ ਆ?
ਕੰਮ ਪਿੰਡ ਦਾ ਵਿਕਾਸ ਹੋਵੇ, ਪਿੰਡ ਸ- ਸਮਾਰਟ ਪਿੰਡ ਹੋਵੇ, ਜਿੱਦਾਂ ਸਕੂਲ ਪਿੱਛੇ ਸਮਾਰਟ ਬਣਿਆ, ਕਿਉਂਕਿ ਇਹ ਤਾਂ ਟੀਚਰਾਂ ਨੇ ਚਲੋ ਆਪਣੇ ਸੰਯੋਗ ਨਾਲ ਬਣਾਇਆ ਹੈ।
ਹੂੰ ਹੂੰ
ਤੇ ਇਹੋ ਜਿਹਾ ਸਰਪੰਚ ਹੋਵੇ, ਪਿੰਡ ਦਾ ਵਿਕਾਸ ਵੀ ਕਰੇ ਤੇ ਜਿਹੜਾ ਗਰੀਬ ਬੰਦਾ ਹੈ, ਗਰੀਬ ਕੋਟੇ ਦਾ ਬੰਦਾ, ਉਹਦਾ ਵੀ ਮਤਲਬ ਉਹਦੀ ਗੱਲਾਂ ਵੀ ਸੁਣੇ, ਉਹਦਾ ਆਪਣਾ ਜੋ ਵੀ ਰਾਈਟ ਹੁੰਦਾ ਜੋ ਗਰੀਬ ਬੰਦੇ ਦਾ, ਉਹ ਮਤਲਬ ਉਹਨੂੰ ਸੁਣਨਾ ਚਾਹੀਦਾ। ਤੇ ਇੱਕ ਸਰਪੰਚੀ ਜਿਹੜੀ ਆ, ਜਿਵੇਂ ਹੁਣ ਸਰਕਾਰਾਂ ਨੇ ਮੁੱਦਾ ਚੱਕਿਆ ਆ ਵੀ ਜਿਹਦੀ ਸਰਕਾਰ ਉਹਦਾ ਸਰਪੰਚ, ਇਹ ਨਹੀਂ ਹੋਣਾ ਚਾਹੀਦਾ। ਸਰਪੰਚ ਬਣਨਾ ਚਾਹੀਦਾ ਵੋਟਾਂ ਤੇ, ਆਪਦੇ ਜ਼ੋਰ ਤੇ ਬਣੇ ਵੋਟ, ਇਲੈਕਸ਼ਨ ਹੋਣਾ ਚਾਹੀਦਾ।
ਹੂੰ
ਕਿਉਂ ਕਈਆਂ ਨੇ ਇੱਥੇ ਸਾਡੇ ਪਿੰਡ 'ਚ ਮ- ਜਿੰਨੇ ਵੀ ਪਿੰਡ ਆ, ਇੱਥੇ ਲੋਕ ਇਕੱਠੇ ਹੋ ਕੇ ਆਪਣੀਆਂ ਆਪਣੀਆਂ ਪੰਚਾਇਤਾਂ ਇਕੱਠੀਆਂ ਕਰਕੇ ਕਹਿੰਦੇ ਕਿ ਅਸੀਂ ਦਸ ਲੱਖ ਰੁਪਈਆ ਦਿੰਦੇ ਆ ਤਾਂ ਸਰਪੰਚ ਬਣਨੇ ਆ। ਕੋਈ ਕਹਿੰਦਾ ਅਸੀਂ ਪੈਂਤੀ ਲੱਖ ਰੁਪਈਆ ਦਿੰਦੇ ਆ ਤੇ ਸਾਨੂੰ ਸਰਪੰਚ ਬਣਾਓ। ਵੀਰ ਜੀ, ਜੇਕਰ ਇਹ ਸਿਸਟਮ ਨਹੀਂ ਹੋਣਾ ਚਾਹੀਦਾ।
ਕਿ ਇਹ ਸਿਸਟਮ ਨਹੀਂ ਹੋਣਾ ਚਾਹੀਦਾ। ਹਾਲਾਂਕਿ ਸਰਬਸੰਮਤੀ ਤਾਂ ਵਧੀਆ ਗੱਲ ਹੈ ਕਿ ਜੇ ਪਿੰਡ ਵਾਸੀ ਚਾਹਣ ਤੇ ਸਰਬਸੰਮਤੀ ਹੋਵੇ, ਪਿੰਡ ਵਾਸੀ।
ਹਾਂਜੀ ਹਾਂਜੀ, ਪਰ ਪੈਸੇ ਦੇ ਕੇ ਨਾ ਹੋਵੇ। ਜਿੱਦਾਂ ਮੰਨ ਲਓ ਪਿੰਡ ਜਿਹੜਾ ਹੈਗਾ ਉਹ ਅ, ਸਰਪੰਚ ਚੁਣੇ, ਉਹਨੂੰ ਪੈਸਾ ਪੈਸਾ ਨਹੀਂ, ਕਿਉਂਕਿ ਜਦੋਂ ਉਹਨੇ ਪੈਸਾ ਦੇ ਦਿੱਤਾ ਤਾਂ ਪਿੰਡ ਦਾ ਕੀ ਵਿਕਾਸ ਕਰੂਗਾ?
ਅ, ਬਿਲਕੁਲ ਬੜੀ ਵੱਡੀ ਗੱਲ ਹੈ ਕਿ ਪੈਸੇ ਨਾਲ ਨਾ ਬਣਨ, ਸਰ- ਅ, ਸਹਿਮਤੀ ਦੇ ਨਾਲ ਬਣਨ। ਇਹ ਸਰਪੰਚ, ਇਹ ਨੌਜਵਾਨ ਦੀ ਜਿਹੜੀ ਹੈ ਉਹ ਮੰਗ ਹੈ। ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਕੇਸ਼।
ਅ, ਰਕੇਸ਼ ਜੀ, ਜੇ ਗੱਲ ਕਰੀਏ ਤਾਂ ਅ, ਪਿੰਡ ਦੇ ਵਿੱਚ ਕੀ ਵਿਕਾਸ ਹੋਣਾ ਚਾਹੀਦਾ ਹੈ?
ਵਿਕਾਸ ਇਹੀ ਹੈ, ਬਸ ਸਹਿਮਤੀ ਨਾਲ ਬਣ ਜਾਣ, ਵਧੀਆ ਹੀ ਹੈ।
ਹੂੰ
ਤੇ ਕੋਈ ਪੈਸੇ ਧੇਲੇ ਨਾਲ ਪੈਸਾ ਪੈਸਾ ਦੇਣਗੇ, ਸਰਪੰਚ ਦੇਣਗੇ, ਜੋ ਹੀ ਬੰਦਾ ਸਾਡੇ ਪਿੰਡ ਦਾ, ਉਹਨੇ ਪੈਸੇ ਦਿੱਤੇ, ਦਸ ਲੱਖ ਦਿੱਤਾ, ਵੀਹ ਲੱਖ ਦਿੱਤਾ, ਉਹਨੇ ਕਹਿਣਾ ਕੱਲ੍ਹ ਨੂੰ ਸਾਨੂੰ ਲੋੜ ਪੈ ਗਈ, ਉਹਨੇ ਕਹਿਣਾ ਮੈਂ ਪੈਸੇ ਦਿੱਤੇ ਨੇ।
ਹੂੰ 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 ਆ ਪੈਸੇ ਦੇ ਨਾਲ, ਪੈਸੇ ਦਾ ਜ਼ੋਰ ਨਾ ਹੋਵੇ, ਪੈਸੇ ਨਾਲ ਸਰਪੰਚੀ ਨਾ ਲੜੀ ਜਾਵੇ, ਵਿਕਾਸ ਹੋਵੇ। ਸਿਹਤ ਸਹੂਲਤਾਂ ਕਿੱਦਾਂ ਦੀਆਂ ਪਿੰਡ 'ਚ?
ਸਹੂਲਤਾਂ ਪਿੰਡ ਦੇ ਬਸ ਸਰਪੰਚ ਕਰੇ, ਆਪ ਆਪਣੇ ਆਪ ਦੇਖੇ ਤੇ ਆਪਣੇ ਪਿੰਡ ਦਾ ਮਾਹੌਲ ਕੀ ਹੈ, ਬੱਚਿਆਂ ਦਾ ਕੀ ਮਾਹੌਲ ਹੈ, ਆਪਣੇ ਵਾਦ ਦਾ ਕੀ ਹੈ, ਜ- ਨੌਜਵਾਨਾਂ ਦਾ ਕੀ ਹੈਗਾ, ਨੌਜਵਾਨ ਕਿਵੇਂ ਬਚਾਏ ਜਾਂਦੇ, ਜਿਮ ਜੋ ਵਗੈਰਾ ਸਿਸਟਮ ਕੁੜੀਆਂ ਦੀ ਅਲੱਗ ਹੈ ਸਿਸਟਮ, ਕੁੜੀਆਂ ਦੇ ਜੇ ਆ ਜਿਮ ਜਿਮ ਲਾਣ ਬੱਚੇ, ਜਿਮ ਲਾਣ ਜੋ ਅੱਜ ਦੇ ਬੱਚੇ ਜੋ ਇਹਦੇ ਜਿਹੜੇ ਨੌਜਵਾਨ ਦਸ ਗਿਆਰਾਂ ਗਿਆਰਾਂ ਸਾਲ, ਬਾਰਾਂ ਬਾਰਾਂ ਸਾਲਾਂ ਦੇ ਵਿਗੜੇ ਹੋਏ ਆ, ਤੇ ਉਹਨਾਂ ਦਾ ਸਿਸਟਮ ਸੋਚਿਆ ਜਾਵੇ, ਬੱਚਿਆਂ ਨੂੰ ਕਿ ਸਹੀ ਤਰੀਕੇ ਸੰਭਾਲਣਾ।
ਹੂੰ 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 ਹਾਂ, ਜਿੰਮਾਂ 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 ਹੋਣੀਆਂ ਚਾਹੀਦੀਆਂ ਨੇ, ਸਿਹਤ ਸਹੂਲਤ। ਹੂੰ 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 ਤਾਂ ਬਿਲਕੁਲ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਅਸੀਂ ਪਿੰਡ ਦੇ ਵਿੱਚ ਮੌਜੂਦ ਆ ਔਰ ਪਿੰਡਾਂ ਦੇ ਵਿੱਚੋਂ ਸਰਕਾਰ ਬਣਦੀ ਹੈ ਔਰ ਪਿੰਡ ਦਾ ਆਪਦੇ ਜਿਹੜਾ ਸਰਪੰਚ ਹੈ, ਉਹ ਪੰਚ ਹੈ, ਉਹ ਚੁਣਨੇ ਹੁੰਦੇ ਨੇ। ਔਰ ਤਸਵੀਰਾਂ ਸਰਹੱਦੀ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਆ ਔਰ ਸਰਹੱਦੀ ਪਿੰਡਾਂ ਤੋਂ ਅਸੀਂ ਲੋਕਾਂ ਤੋਂ ਰਾਏ ਜਾਣ ਰਹੇ ਹੈਗੇ ਆ ਕਿ ਕਿੱਦਾਂ ਦਾ ਸਰਪੰਚ ਹੋਣਾ ਚਾਹੀਦਾ ਹੈ। ਬੜੀ ਵੱਡੀ ਮਾਰ ਜਿਹੜੀ ਆ ਉਹ ਪੈਂਦੀ ਹੈਗੀ ਹੈ। ਅ, ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ।
ਜੋਗਿੰਦਰ ਜੀ, ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ, ਕੀ ਵਿਕਾਸ ਹੋਣਾ ਚਾਹੀਦਾ?
ਸਰਪੰਚ ਹੋਣਾ ਚਾਹੀਦਾ ਕਿਹੜਾ ਪੜ੍ਹਿਆ ਲਿਖਿਆ ਮੁੰਡਾ ਹੋਣਾ ਚਾਹੀਦਾ ਹੈ, ਜਿਹਨੂੰ ਸਾਰਾ ਪਤਾ ਹੋਵੇ ਵੀ ਆਹ ਕੰਮ ਕਰਨੇ ਨੇ, ਉਹ ਕਰਨੇ ਨੇ, ਪਿੰਡ ਦਾ ਕੰਮ ਵਿਕਾਸ ਸਾਰੇ ਪਿੰਡ ਦਾ ਕੀਤਾ ਜਾਵੇ, ਵੀ ਨਸ਼ਿਆਂ ਤੋਂ ਹੋਰ ਵਗੈਰਾ ਵਗੈਰਾ ਕੋਈ ਕੰਮ ਗਲਤ ਵੀ ਨਾ ਹੋ ਸਕਦੇ ਪਿੰਡ 'ਚ ਹੋਏ।
ਹੂੰ ਹੂੰ
ਕਿਹੜੇ ਪਿੰਡ ਦੇ ਸਰਕਾਰ ਵੱਲੋਂ ਕੋਈ ਕੋਈ ਸਹੂਲਤ ਆਉਂਦੀ ਏ, ਉਹ ਸਹੂਲਤ ਆ ਜਾਵੇ, ਉਹ ਗੁਆ ਦੇ ਉਹ ਤੋਂ ਅਗਾ ਤੋਂ ਆ ਜਾਵੇ, ਉਹ ਕਹਿੰਦੇ ਨੇ ਤੁਹਾਡੀ ਤਾਂ ਆਈ ਕੋਈ ਨਹੀਂ, ਉਹਨਾਂ ਸਹਿਣ ਹੀ ਨਹੀਂ ਕਰਦੇ ਬਗੈਰ ਪਹਿਲਾਂ ਸਰਪੰਚ ਨੇ ਦੇਣੇ।
ਹੂੰ ਸਹੂਲਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹੈਗੀਆਂ।
ਹਾਂ।
ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਕਾਰ ਸਿੰਘ ਜੀ।
ਬਲਕਾਰ ਜੀ, ਕਿੱਦਾਂ ਦਾ ਸਰਪੰਚ ਹੋਣਾ ਚਾਹੀਦਾ, ਕੀ ਕੀ ਵਿਕਾਸ ਜਿਹੜਾ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ ਔਰ ਕੀ ਮਾਹੌਲ ਹੈ?
ਪਿੰਡ 'ਚ ਸਰ ਇੱਕ ਤਾਂ ਗਲੀਆਂ ਨਾਲਿਆਂ ਦਾ ਜਿਹੜਾ ਪਿੰਡ ਦਾ ਮੇਨ ਸਿਸਟਮ ਹੁੰਦਾ ਗਲੀਆਂ ਨਾਲੀਆਂ ਦਾ, ਉਹ ਉਹਨਾਂ ਦੀ ਸਫਾਈ ਹੋਣੀ ਚਾਹੀਦੀ ਹੈ। ਟੋਟਲ ਜਿਸ ਤਰ੍ਹਾਂ ਦੀ ਵੀ ਕੋਈ ਵੀ ਸਰਕਾਰ ਵੱਲੋਂ ਸਹੂਲਤ ਆਉਂਦੀ ਹੈ, ਕਿਸ ਤਰ੍ਹਾਂ ਦੀ ਲਾ ਲਓ, ਠੀਕ ਹੈ, ਉਹ ਉਸ ਮੌਜੂਦਾ ਆਦਮੀ ਤੱਕ ਪਹੁੰਚਣੀ ਚਾਹੀਦੀ ਆ। ਇਹ ਨਹੀਂ ਕਿ ਰਸਤੇ 'ਚ ਗੁੰਮ ਹੋ ਜਾਏ ਜਾਂ ਮਿਲੀ ਨਹੀਂ। ਇਸ ਤਰ੍ਹਾਂ ਜਿਵੇਂ ਨਰੇਗਾ ਦੇ ਪਹਿਲਾਂ ਕਮਰੇ ਪਏ ਸੀਗੇ, ਕੋਈ ਵਾਹ ਕਿਸੇ ਦੀ ਕਿਸ਼ਤਾਂ ਦੋ ਅੜ ਗਈਆਂ, ਰਹਿ ਗਈਆਂ, ਠੀਕ ਹੈ, ਜੋ ਵੀ ਪਹਿਲਾਂ ਦੇ ਹੋਏ ਆ, ਤੇ ਉਹ ਸਮਝ ਲਓ ਪੜ੍ਹਿਆ ਲਿਖਿਆ ਇਨਸਾਨ ਹੋਣਾ ਚਾਹੀਦਾ, ਠੀਕ ਹੈ। ਹਾਂ
ਪੜ੍ਹਿਆ ਲਿਖਿਆ ਇਨਸਾਨ ਹੋਣਾ ਚਾਹੀਦਾ। ਇਸ ਇਲਾਕੇ ਨੂੰ ਕਈ ਵਾਰ ਮਾਰ ਪਈ ਪਾਣੀ ਦੀ।
ਬਿਲਕੁਲ ਸਰ, ਬਹੁਤ ਵਾਰੀ ਸਰ, ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਕਾਫੀ ਜ਼ਿਆਦਾ ਇੱਥੋਂ ਵੀ ਪਾਣੀ ਸੱਤ ਸੱਤ ਫੁੱਟ ਲੰਘ ਰਿਹਾ ਸੀਗਾ, ਠੀਕ ਹੈ। ਹੁਣ ਟੋਟਲ ਪੁਲ ਤੱਕ ਲਾ ਲਓ, ਇਸ ਤਰ੍ਹਾਂ ਪਾਣੀ ਸੀਗਾ, ਠੀਕ ਹੈ, ਲੰਘਣ ਦਾ ਰਸਤਾ ਕੋਈ ਨਹੀਂ ਸੀਗਾ, ਬਾਰਡਰ ਥਾਣੀ ਜਾਣਾ ਪੈਂਦਾ ਸੀਗਾ, ਉਹ ਵੀ ਬੰਨ ਸੀਗਾ।
ਹੂੰ
ਤੇ ਅੱਗੇ ਵਾਲੀ ਜਿਹੜੀ ਪੁਲ ਹੈਗੀ ਆ, ਮੇਨ ਸਾਡਾ ਦਵਾਰ ਹੈਗਾ, ਉਹ ਵੀ ਟੁੱਟ ਚੁੱਕੀ ਸੀਗੀ।
ਹੂੰ
ਉਸ ਤਰੀਕੇ ਨਾਲ ਬਹੁਤ ਦਿੱਕਤਾਂ ਨਾਲ ਇੱਥੋਂ ਦੇ ਆਦਮੀ ਜੋ ਪਸ਼ੂ ਡੰਗਰ ਜੋ ਵੀ ਵਗੈਰਾ ਹੈਗਾ, ਸਾਰੇ ਜਾਣੀ ਕਿ ਇੱਥੋਂ ਸੱਤ ਕਿਲੋਮੀਟਰ ਦੂਰ ਲੈ ਗਏ ਹੈਗੇ ਆ, ਠੀਕ ਹੈ, ਉਸ ਉੱਚੀ ਜਗ੍ਹਾ ਤੇ ਲੈ ਗਏ, ਉੱਥੇ ਹੀ ਆਦਾ ਰਹਿਣ ਸਹਿਣ ਕਰਦੇ ਸੀਗੇ।
ਹੂੰ ਬੜੀ ਮਾਰ ਪਈ। ਹੂੰ
ਇਸੇ ਤਰੀਕੇ ਨਾਲ ਸਾਰਾ ਬਹੁਤ ਸਿਸਟਮ ਖਰਾਬ ਸੀਗਾ ਪਾਣੀ ਦੌਰ 'ਚ।
ਨਸ਼ੇ ਨੂੰ ਲੈ ਕੇ ਸ਼ਿਕੰਜਾ ਕੱਸਣਾ ਚਾਹੀਦਾ ਸਰਪੰਚ ਨੂੰ, ਨਸ਼ੇ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਪੂਰਾ ਹੋਣਾ ਚਾਹੀਦਾ।
ਬਿਲਕੁਲ ਸਰ, ਹਾਂਜੀ ਸਰ, ਸਰਪੰਚ ਨੂੰ ਕੀ ਹਰੇਕ ਬੰਦੇ ਨੂੰ ਇੰਨਾ ਸੋਚ ਰੱਖਣੀ ਚਾਹੀਦੀ ਹੈ ਵੀ ਆਪਣੇ ਪਿੰਡ ਦਾ ਸੁਧਾਰ ਕਰਨਾ। ਨੌਜਵਾਨ ਜਿਹੜੀ ਛੋਟੀ ਪੀੜ੍ਹੀ ਹੈ, ਉਹਨੇ ਹੀ ਅੱਗੇ ਵੱਧ ਕੇ ਵੱਡਾ ਹੋਣਾ ਹੈ। ਉਹਨਾਂ ਤੇ ਪਹਿਲਾਂ ਉਹਨਾਂ ਨੂੰ ਉਸ ਤਰ੍ਹਾਂ ਸਿੱਖਿਆ ਦਿੱਤੀ ਜਾਵੇ, ਕਿਸੇ ਤਰ੍ਹਾਂ ਦਾ ਸੁਧਾਰ ਕੀਤਾ ਜਾਵੇ, ਠੀਕ ਹੈ, ਇਹਨਾਂ ਨੂੰ ਬਿਲਕੁਲ।
ਹਾਂ, ਤਾਂ ਬਿਲਕੁਲ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਮਾਤਾ ਜੀ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਮਾਤਾ ਜੀ ਕਹਿ ਰਹੇ ਕਿ ਨਹੀਂ ਕਰਨੀ। ਸਾਡੇ ਨਾਲ ਹੋਰ ਵੀ ਮੌਜੂਦ ਹੈ। ਬਾਬਾ ਜੀ, ਪਿੰਡ ਦਾ ਕਿੰਨਾ ਕੁ ਵਿਕਾਸ ਹੋਇਆ ਪਹਿਲੇ?
ਵਿਕਾਸ ਬਹੁਤ ਹੋ ਗਿਆ ਜੀ।
ਹੂੰ ਪਿੰਡਾਂ ਸਿਹਤ ਸਹੂਲਤਾਂ ਕਿੱਦਾਂ ਹੈਗੀਆਂ ਨੇ?
ਹੈਗੀਆਂ ਨੇ, ਪਰ ਮੇਰਾ ਘਰ ਡਿੱਗਿਆ ਪੜਾ ਹੈ, ਉਹ ਉੱਧਰ ਹੈਗਾ ਹੈ।
ਹੈਗੀਆਂ ਨੇ, ਹੂੰ ਉਹ ਅੱਜ ਵੀ ਪਾਣੀ 'ਚ ਘਿਰਿਆ ਹੋਇਆ।
ਹਾਂਜੀ।
ਹੂੰ ਤਾਂ ਬਿਲਕੁਲ ਪਾਣੀ ਦੀ ਮਾਰ ਜਿਹੜੀ ਆ ਉਹ ਬੜੀ ਪਈ ਹੈਗੀ ਹੈ, ਇਹਨਾਂ ਨੂੰ ਪਾਣੀ ਦੀ ਮਾਰ ਪੈਂਦੀ ਰਹਿੰਦੀ ਹੈਗੀ ਹੈ।
ਹਾਂਜੀ ਹਾਂਜੀ।
ਤਾਂ ਪਿੰਡਾਂ ਦੇ ਵਿੱਚ ਮੌਜੂਦ ਆ, ਸਰਹੱਦੀ ਪਿੰਡ ਹੈਗੇ ਆ, ਸਰਹੱਦੀ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਚੋਣਾਂ ਦਾ ਮਾਹੌਲ ਹੈ, ਪੰਚਾਇਤੀ ਚੋਣਾਂ ਦਾ ਅਖਾੜਾ ਭਖਿਆ ਹੋਇਆ ਔਰ ਪੰਚਾਇਤੀ ਚੋਣਾਂ ਪਿੰਡਾਂ ਦੇ ਵਿੱਚੋਂ ਆਪਣਾ ਸਰਪੰਚ ਪੰਚ ਜਿਹੜੇ ਨੇ ਉਹ ਚੁਣੇ ਜਾਣੇ ਹੈਗੇ ਨੇ। ਹਾਲਾਂਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੋ ਰਹੀ ਹੈ ਔਰ ਕਈ ਪਿੰਡਾਂ ਦੇ ਵਿੱਚ ਜਿਹੜੇ ਨੋਮੀਨੇਸ਼ਨ ਹੈ ਉਹ ਵੀ ਭਰੇ ਜਾ ਰਹੇ ਹੈਗੇ ਆ ਔਰ ਸਰਪੰਚੀ ਔਰ ਪੰਚੀ ਦੇ ਲਈ ਜਿਹੜੀ ਚੋਣ ਹੈ ਉਹ ਪੰਦਰਾਂ ਤਰੀਕ ਨੂੰ ਹੋਣੀ ਹੈ। ਪਰ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ, ਲੋਕਾਂ ਦਾ ਕਹਿਣਾ ਕਿ ਪੜ੍ਹਿਆ ਲਿਖਿਆ ਸਰਪੰਚ ਹੋਣਾ ਚਾਹੀਦਾ ਔਰ ਪਿੰਡ ਦੇ ਮੁੱਦੇ ਚੱਕਣ ਵਾਲਾ ਸਰਪੰਚ ਹੋਣਾ ਚਾਹੀਦਾ। ਕੈਮਰਾ ਪਰਸਨ ਉਹੀ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।